ਬਿਜਲੀ ਬੋਰਡ ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ੰਕਰ ਫੀਡਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਮਹਿਕਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਮਹਿਕਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿਹਲੇ ਹੀ ਸਾਰੇ ਇੱਥੇ ਬਹਿ ਕੇ ਜਾਂਦੇ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। SDO ਸਾਹਿਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਮਹਿਕਮਾ ਕੋਈ ਕੰਮ ਨਹੀਂ ਕਰਦਾ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਨਤਾ ਸਾਰੀ ਪਰੇਸ਼ਾਨ। ਜਿੰਦਾਬਾਦ, ਜਿੰਦਾਬਾਦ। ਇੱਕ ਮਹੀਨੇ ਤੋਂ ਪਰੇਸ਼ਾਨ ਆ। ਪਿੰਡ ਬੋਪਾਰਾਏ ਕਲਾਂ, ਚੱਕ ਕਲਾਂ, ਚੱਕ ਬਿੰਡ।
ਸਰ, ਕੀ ਨਾਮ ਜੀ?
ਸ਼ਰਨਜੀਤ ਕਲੇਰ ਜੀ।
ਕਲੇਰ ਸਾਹਿਬ, ਕੀ ਗੱਲਬਾਤ ਅੱਜ ਤੁਹਾਨੂੰ ਜਿਹੜੇ ਧਰਨੇ ਪ੍ਰਦਰਸ਼ਨ ਕਰਨੇ ਪੈ ਰਹੇ ਬਿਜਲੀ ਬੋਰਡ ਦੇ ਖਿਲਾਫ?
ਧਰਨੇ ਪ੍ਰਦਰਸ਼ਨ ਜੀ ਸਾਨੂੰ ਇਸ ਕਰਕੇ ਕਰਨੇ ਪੈ ਰਹੇ ਆ, ਤਕਰੀਬਨ ਇੱਕ ਮਹੀਨੇ ਤੋਂ ਅਸੀਂ ਪਿੰਡ ਬੋਪਾਰਾਏ ਕਲਾਂ, ਪਿੰਡ ਚੱਕ ਕਲਾਂ, ਬਜੂਹਾ ਖੁਰਦ, ਇਹ ਸਾਰਾ ਫੀਡਰ ਜਿਹੜਾ ਸ਼ੰਕਰ ਤੋਂ ਬੜੇ ਪਰੇਸ਼ਾਨ ਆ। ਰਾਤ ਨੂੰ ਪੂਰੀ ਪੂਰੀ ਰਾਤ ਬੱਤੀ ਨਹੀਂ ਆਉਂਦੀ, ਦਿਨੇ 5 ਮਿੰਟ ਬੱਤੀ ਆਉਂਦੀ ਆ, ਫੇਰ ਕੱਟ ਦਿੰਦੇ ਆ, 5 ਮਿੰਟ ਬੱਤੀ ਆਉਂਦੀ ਆ, ਫੇਰ ਕੱਟ ਲਾਉਂਦੇ ਆ। ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਕੇ, ਕਿਉਂਕਿ ਘਰਾਂ ਦੇ ਵਿੱਚ ਬਹੁਤ ਸਾਰੇ ਮਰੀਜ਼ ਵੀ ਪਏ ਆ, ਬਹੁਤ ਬੱਚੇ ਵੀ ਤੜਫ ਰਹੇ ਆ। ਤੁਹਾਨੂੰ ਪਤਾ ਵੀ ਜਿਹੜੀ ਇਸ ਵੇਲੇ ਗਰਮੀ ਆ, ਤਕਰੀਬਨ 45 ਡਿਗਰੀ ਤਾਪਮਾਨ ਹੋਇਆ ਪਿਆ, 45-46 ਡਿਗਰੀ। ਇੰਨੇ ਤਾਪਮਾਨ ਦੇ ਵਿੱਚ ਇੰਨੇ ਬੁਰੇ ਹਾਲਾਤ ਕਦੀ ਵੀ ਨਹੀਂ ਹੋਏ ਸੀ ਜਿੰਨੇ ਇਸ ਗਵਰਨਮੈਂਟ ਦੇ ਵਿੱਚ ਹੋਏ ਆ। ਇੱਕ ਮਹੀਨਾ ਹੋ ਗਿਆ ਸਾਨੂੰ ਪਰੇਸ਼ਾਨ, ਪੂਰੀ ਪੂਰੀ ਰਾਤ ਬਿਜਲੀ ਨਹੀਂ ਆਉਂਦੀ, ਪੂਰੀ ਪੂਰੀ ਰਾਤ ਬੱਚੇ ਸਾਡੇ ਗਰਮੀ ਦੇ ਵਿੱਚ ਤੜਫਦੇ ਆ। ਜੇ ਕਿਸੇ ਦੇ ਘਰ ਇਨਵਰਟਰ ਆ ਤੇ ਉਹ ਇਨਵਰਟਰ ਵੀ ਨਹੀਂ ਚਾਰਜ ਹੁੰਦੇ, ਕਿਉਂਕਿ ਬੱਤੀ ਦਿਨੇ ਵੀ ਨਹੀਂ ਆਉਂਦੀ ਤੇ ਪੂਰੀ ਰਾਤ ਵੀ ਨਹੀਂ ਆਉਂਦੀ, ਬੱਚੇ ਤੜਫਦੇ ਆ। ਅਸੀਂ ਸਾਰੇ ਅੱਜ ਬੜੇ ਪਰੇਸ਼ਾਨ ਹੋ ਕੇ ਤਕਰੀਬਨ ਤਿੰਨਾਂ ਚੌਂ ਪਿੰਡਾਂ ਦੀਆਂ ਪੰਚਾਇਤਾਂ ਇੱਥੇ ਇਕੱਠੀਆਂ ਹੋ ਕੇ ਸ਼ੰਕਰ ਆਏ ਆ। ਤਾਂ ਇਹਨਾਂ ਨੂੰ, SDO ਸਾਹਿਬ ਨੂੰ ਬੇਨਤੀ ਕੀਤੀ, SDO ਸਾਹਿਬ ਤਾਂ ਨਹੀਂ ਆਏ, JE ਸਾਹਿਬ ਜਵਾਬ ਹੀ ਦੇ ਗਏ ਸਾਨੂੰ JE ਸਾਹਿਬ।
ਜਵਾਬ ਹੀ ਦੇ ਗਏ।
ਉਹਨਾਂ ਨੂੰ ਅਸੀਂ ਮੰਗ ਪੱਤਰ ਦਿੱਤਾ ਆ ਤੇ ਹੁਣ ਦੇਖੋ ਇਹ ਸਾਡਾ ਮੰਗ ਪੱਤਰ ਲੈ ਕੇ ਕੀ ਇਹ ਕਰਦੇ ਆ। ਅਸੀਂ ਤਾਂ
ਇਹਨਾਂ ਨੇ ਤੁਹਾਨੂੰ ਕੀ ਵਿਸ਼ਵਾਸ ਦਵਾਇਆ ਹੁਣ?
ਇਹਨਾਂ ਨੇ ਵਿਸ਼ਵਾਸ ਦਿਵਾਇਆ ਬਈ ਕੱਲ ਨੂੰ ਪਿੰਡ ਬੋਪਰਾਏ ਕਲਾਂ ਦੇ ਵਿੱਚ ਉੱਥੇ ਅਸੀਂ ਇਕੱਠੇ ਹੋਵਾਂਗੇ, ਉੱਥੇ ਆਉਣਗੇ ਜੇਈ ਸਾਹਿਬ, ਉੱਥੇ ਸਾਡੀਆਂ ਜਿਹੜੀਆਂ ਪਰੇਸ਼ਾਨੀਆਂ ਸੁਣਨਗੇ। ਹੁਣ ਅਸੀਂ ਇਹਨਾਂ ਨੂੰ ਮੰਗ ਪੱਤਰ ਦੇ ਦਿੱਤਾ ਆ। ਤਕਰੀਬਨ ਕੱਲ ਨੂੰ ਜਦੋਂ ਵੀ ਇਹ ਇਹਨਾਂ ਦਾ ਟਾਈਮ ਹੁੰਦਾ, ਫਿਰ ਸਾਨੂੰ ਫੋਨ ਤੇ ਸੈਟਿੰਗ ਕਰਨਗੇ ਤੇ ਤਿੰਨਾਂ ਚੌਂ ਪਿੰਡਾਂ ਦੀਆਂ ਪੰਚਾਇਤਾਂ ਉੱਥੇ ਇਕੱਠੀਆਂ ਹੋਣਗੀਆਂ ਤੇ ਉੱਥੇ ਇਹ ਸਾਨੂੰ ਜਿਹੜਾ ਸਾਡੀਆਂ ਪਰੇਸ਼ਾਨੀਆਂ ਸੁਣਨਗੇ ਜੀ। ਜੇ ਉੱਥੇ ਵੀ ਸਾਡੀਆਂ ਪਰੇਸ਼ਾਨੀਆਂ ਦਾ ਹੱਲ ਨਹੀਂ ਹੁੰਦਾ ਤਾਂ ਇਹ ਸੰਘਰਸ਼ ਜਿਹੜਾ ਹੋਰ ਵੱਡੇ ਪੱਧਰ ਤੇ ਕੀਤਾ ਜਾਊਗਾ। ਐਮਐਲਏ ਸਾਹਿਬ ਦੇ ਘਰ ਦਾ ਘਿਰਾਓ ਵੀ ਕੀਤਾ ਜਾਊਗਾ, ਕਿਉਂਕਿ ਅਸੀਂ ਬਹੁਤ ਪਰੇਸ਼ਾਨ ਆ।
ਪੱਕੇ ਤੌਰ ਤੇ ਧਰਨੇ ਲਾਵਾਂ
ਬੰਦ ਕੀਤੇ ਜਾਣਗੇ ਫਿਰ, ਤੇ ਗ੍ਰਿਡ ਵੀ ਇੱਥੋਂ ਫਿਰ ਬੰਦ ਕੀਤਾ ਜਾਊਗਾ। ਆਪ ਤਾਂ ਇਹ ਇੱਥੇ ਗ੍ਰਿਡ ਤੇ ਪੱਖੇ ਚਲਾ ਕੇ, ਏਸੀ ਚਲਾ ਕੇ ਸਾਰੇ ਨਜ਼ਾਰੇ ਲੈਣ ਡਏ ਆ, ਇੱਥੇ ਅੰਦਰ ਬੈਠੇ ਆ ਬੱਤੀ 'ਚ, ਤੇ ਪਰ ਲੋਕਾਂ ਦੀ ਇਹਨਾਂ ਨੂੰ ਕੋਈ ਸਾਰ ਨਹੀਂ ਗੀ।
ਹਾਂਜੀ ਸਰ, ਕੀ ਨਾਮ ਜੀ?
ਗੁਰਦਿਆਲ ਜੀ।
ਗੁਰਦਿਆਲ ਜੀ, ਕੀ ਕਾਰਨ ਹੋਇਆ ਅੱਜ ਜਿਹੜਾ ਬਿਜਲੀ ਵਿਭਾਗ ਦੇ ਖਿਲਾਫ ਤੁਹਾਨੂੰ ਜਿਹੜੇ ਧਰਨੇ ਪ੍ਰਦਰਸ਼ਨ ਕਰਨੇ ਪੈ ਰਹੇ ਆ?
ਸਰ ਜੀ, ਗੱਲ ਇਹ ਹੈਗੀ ਆ ਕਿ ਪਿਛਲੇ ਤਕਰੀਬਨ 1 ਮਹੀਨੇ ਤੋਂ ਬੱਤੀ ਜਿਹੜੀ ਉਹ ਗੁੱਲ ਰਹਿੰਦੀ ਆ ਤੇ ਸਾਰੇ ਹੀ ਪਿੰਡ ਲਾਗਲੇ ਛਾਗਲੇ ਜਿੰਨੇ ਵੀ ਸ਼ੰਕਰ ਫੀਡਰ ਦੇ ਹਨ, ਜਿਸ ਤਰ੍ਹਾਂ ਚੱਕ ਕਲਾਂ ਹੋਇਆ, ਬਜੂਹਾ ਹੋਇਆ ਤੇ ਗੁੜੇ ਚਾਨੀਆਂ ਤੇ ਬਾਕੀ ਉਧਰ ਪੰਜ ਪੀਰਾਂ ਵਾਲੇ, ਸਾਰੇ ਹੀ ਤਕਰੀਬਨ ਤਕਰੀਬਨ ਬੱਤੀ ਬੰਦ ਹੀ ਰਹਿੰਦੀ ਆ। ਹੁਣ 4 ਦਿਨ ਤੋਂ, 2 ਦਿਨ ਤਾਂ ਹਨੇਰੀ ਆਈ, ਲੇਕਿਨ ਉਸੇ ਦਿਨ ਤੋਂ ਹੀ 4 ਦਿਨ ਹੋ ਗਏ ਆ, ਉਸੇ ਦਿਨ ਤੋਂ ਹੀ ਬੱਤੀ ਗੁੱਲ ਹੈ। ਸਿਰਫ 1 ਮਿੰਟ ਉਹ ਸਵਿਚ ਲਗਾਉਂਦੇ ਆ, ਉਸੇ ਵੇਲੇ ਹੀ ਉਹ ਬੱਤੀ ਆਫ ਹੋ ਜਾਂਦੀ ਆ। ਤੇ ਅਸੀਂ ਦੋ ਤਿੰਨ ਦਫਾ ਇਹਨਾਂ ਨੂੰ ਆ ਕੇ ਕਿਹਾ ਵੀ ਆ, ਤੇ ਮੇਰੇ ਆਪ ਖੁਦ ਘਰ ਦੀ ਜਿਹੜੀ ਆ ਬੱਤੀ ਉਹ ਗੁੱਲ ਹੋਈ ਆ।
ਇਸ ਦੇ ਸੰਬੰਧ ਵਿੱਚ ਤੁਸੀਂ ਜਿਹੜਾ ਪ੍ਰਸ਼ਾਸਨ ਹੈਗਾ ਵਾ, ਚਾਹੇ ਐਸਡੀਓ ਹੈਗੇ ਆ, ਚਾਹੇ ਐਕਸੀਅਨ ਸਾਹਿਬ ਹੈਗੇ, ਉਹਨਾਂ ਨੂੰ ਮਿਲੇ?
ਮੈਂ ਜੀ ਇੱਥੇ ਅੰਦਰ ਜੇਈ ਸਾਹਿਬ ਸੀਗੇ ਬੈਠੇ, ਕੱਲ ਮੈਂ ਸਵੇਰੇ ਆਇਆ ਸੀਗਾ, ਉਹਨਾਂ ਨੇ ਮੈਨੂੰ ਜਵਾਬ ਦਿੱਤਾ ਜੋ ਸਾਡੇ ਕੀ ਨਾਮ, ਬਲਵਿੰਦਰ ਦਾ ਨਾਮ?
ਤਲਵਿੰਦਰ।
ਤਲਵਿੰਦਰ ਵੀ ਇੱਥੇ ਬੈਠਾ ਸੀਗਾ ਅੰਦਰ ਹੀ, ਤੇ ਕੁਰਸੀ ਤੇ ਬੈਠਾ ਸੀ, ਕਹਿੰਦਾ ਜੀ ਅੱਜ ਤਾਂ ਨਹੀਂ ਹੋਣਾ, ਅਸੀਂ ਤੁਹਾਡਾ ਕੱਲ ਨੂੰ ਕਰ ਦਿਆਂਗੇ। ਤੁਸੀਂ ਇਹ ਦੇਖ ਲਓ ਵੀ ਅੱਜ ਵੀ ਤਕਰੀਬਨ ਤਕਰੀਬਨ 12-1 ਵੱਜ ਚੱਲਿਆ, ਹਾਲੇ ਤੱਕ ਵੀ ਕੋਈ, 1 ਵੱਜ ਗਿਆ, 1 ਵੱਜ ਗਿਆ, ਹਾਲੇ ਤੱਕ ਵੀ ਕੋਈ ਰਿਪੋਰਟ ਨਹੀਂ ਹੋਈ।
1 ਵੱਜ ਗਿਆ।
ਮੈਂ 1912 ਤੇ ਵੀ ਰਿਪੋਰਟ ਕੀਤੀ ਸੀ, ਉਹਨਾਂ ਨੇ ਵੀ ਸ਼ਾਇਦ ਇਹਨਾਂ ਨੂੰ ਅੱਗੇ ਰਿਪੋਰਟ ਕੀਤੀ ਹੋਵੇ, ਪਰ ਹਾਲੇ ਤੱਕ ਕੋਈ ਵੀ ਮੇਰਾ ਮਸਲਾ ਹੱਲ ਨਹੀਂ ਹੋਇਆ।
ਸਰ, ਕੀ ਨਾਮ ਜੀ?
ਮੇਰਾ ਨਾਮ ਨੂਰਮ ਸਿੰਘ ਆ।
ਤੁਸੀਂ ਇੱਥੇ ਜੇਈ ਹੋ?
ਹਾਂਜੀ।
ਅੱਜ ਜਿਹੜਾ ਕਿਸਾਨਾਂ ਵੱਲੋਂ ਜਾਂ ਪਿੰਡ ਵਾਸੀਆਂ ਵੱਲੋਂ ਆ ਕੇ ਤੁਹਾਡੇ ਦਰਾਂ ਮੂਹਰੇ ਧਰਨੇ ਦਿੱਤੇ ਗਏ ਆ, ਤੁਹਾਨੂੰ ਮੰਗ ਪੱਤਰ ਵੀ ਦਿੱਤਾ ਗਿਆ, ਕੀ ਕਾਰਨ ਹੋਇਆ ਹੈ?
ਹਾਂਜੀ। ਇਹ ਜੀ ਹਨੇਰੀ ਕਰਕੇ ਜਿਹੜੀ ਸਪਲਾਈ ਡਿਸਟਰਬ ਹੋਈ ਹੈ ਯੂਪੀਐਸ ਸਸਤਾਣੀ ਫੀਡਰਾਂ ਦੀ, ਉਹਨਾਂ ਕਰਕੇ ਇਹਨਾਂ ਨੇ ਧਰਨਾ ਦਿੱਤਾ ਹੈਗਾ। ਤੇ ਲਾਈਨਾਂ ਤੇ ਦਰਖਤ ਵਗੈਰਾ ਡਿੱਗੇ ਹੋਏ ਨੇ ਹਨੇਰੀ ਕਰਕੇ, ਉਹਨਾਂ ਨੂੰ ਚੱਲਣ 'ਚ ਜ਼ਿਆਦਾ ਟਾਈਮ ਲੱਗ ਗਿਆ। ਰਾਤ ਇੱਕ ਵਾਰੀ ਪਹਿਲਾਂ ਹਨੇਰੀ ਆਈ, ਰਾਤ ਦੁਬਾਰਾ ਹਨੇਰੀ ਆ ਗਈ ਹੈ।
ਇਹ ਤੇ ਚਲੋ 4-5 ਦਿਨ ਪਹਿਲਾਂ ਦੀ ਗੱਲ ਹੈ, ਲੇਕਿਨ ਉਹ ਤਾਂ ਕੰਪਲੇਂਟ ਕਰ ਰਹੇ ਕਿ 1 ਮਹੀਨੇ ਤੋਂ ਨਹੀਂ ਹੋ ਰਿਹਾ।
ਨਹੀਂ, ਇੱਕ ਮਹੀਨੇ ਤੋਂ ਮੈਨੂੰ ਆਏ ਇੱਥੇ ਅਜੇ ਹਫ਼ਤਾ 10 ਦਿਨ ਹੀ ਹੋਏ ਨੇ।
ਠੀਕ ਹੈ ਜੀ, ਮੇਰੇ ਦੌਰਾਨ ਹੁਣੇ ਬੰਦ ਹੋਈ ਹੈ ਸਪਲਾਈ।
ਕਿੰਨੇ ਦਿਨ ਹੋ ਗਏ ਬੰਦ ਹੋਈ ਨੂੰ?
ਇਹ 2-3 ਦਿਨ ਹੋਏ, 2-3 ਦਿਨ ਹਨੇਰੀ ਚੱਲੀ ਹੈਗੀ ਆ, ਬੰਦ ਨਹੀਂ ਹੋਈ, ਚੱਲ ਪੈਂਦੀ ਸੀ, ਫਿਰ ਜਿੱਦਾਂ ਰਾਤ ਹਨੇਰੀ ਆ ਗਈ ਫਿਰ ਬੰਦ ਹੋਈ।
ਸਰ, ਕਹਿੰਦੇ ਲਾਈਟ ਡਿਮ ਬਹੁਤ ਆਉਂਦੀ ਹੈਗੀ ਹੈ, ਜਿਹਦੇ ਨਾਲ ਨੁਕਸਾਨ ਵੀ ਹੋ ਸਕਦਾ।
ਇਹ ਲਾਈਟ ਡਿਮ ਉਹ ਤਾਂ ਫਿਰ ਟਰਾਂਸਫਾਰਮਰ ਤੋਂ ਹੋ ਸਕਦਾ ਨਾ, ਫਿਊਜ਼ ਵਗੈਰਾ ਉੱਡਿਆ ਹੋ ਸਕਦਾ, ਕੋਈ ਵੱਡੀ ਗੱਲ ਨਹੀਂ ਹੈਗੀ।
ਤੇ ਤੁਸੀਂ ਇਹ ਚੈੱਕ ਨਹੀਂ ਕਰਾਇਆ?
ਚੈੱਕ ਹੁਣ ਬੰਦੇ ਕਰ ਰਹੇ ਆ, ਫੀਲਡ 'ਚ ਹੀ ਆ ਬੰਦੇ।
ਤੇ ਉਹਨਾਂ ਨੂੰ ਕਦੋਂ ਤੱਕ ਸਹੂਲਤ ਮਿਲ ਜਾਏਗੀ ਲਾਈਟ ਦੀ?
ਲਾਈਟ ਉਹਨਾਂ ਦੀ ਚਲਾ ਦਿੱਤੀ ਗਈ ਹੈ, ਪ੍ਰੋਪਰ ਅਰੇਂਜਮੈਂਟ ਕਲੀਅਰ ਕਰਕੇ ਚਲਾ ਦਿੱਤਾ ਗਿਆ ਫੀਡਰ।